ਪਠਾਨਕੋਟ ਵਾਰਡ ਨੰਬਰ ਤੇਰਾਂ ਦੇ ਲੋਕ ਸੀਵਰੇਜ ਦੀ ਸਮੱਸਿਆ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਨਜ਼ਰ ਆ ਰਹੇ ਨੇ। ਦੱਸ ਦਈਏ, ਲੋਕਾਂ ਨੇ ਜਿਹੜਾ ਹੈ ਲਗਾਤਾਰ ਪ੍ਰਸ਼ਾਸਨ ਨੂੰ ਜਿਹੜਾ ਹੈ ਇਸ ਚੀਜ਼ ਨੂੰ ਲੈ ਕੇ, ਇਸ ਸਮੱਸਿਆ ਨੂੰ ਲੈ ਕੇ ਲਗਾਤਾਰ ਮੰਗ ਕੀਤੀ ਹੈ ਕਿ ਇਸ ਦਾ ਅ, ਜਿਹੜਾ ਹੈ ਸੀਵਰੇਜ ਦੀ ਸਮੱਸਿਆ ਜਿਹੜੀ ਹੈ, ਇਸ ਦਾ ਹੱਲ ਕੀਤਾ ਜਾਵੇ, ਕਿਉਂਕਿ ਇਹ ਪਾਣੀ ਜਿਹੜਾ ਹੈ ਉਹ ਜਦੋਂ ਗਲੀਆਂ ਦੇ ਵਿੱਚ ਖੜੋ ਜਾਂਦਾ ਹੈ ਤਾਂ ਇਸ ਦੇ ਨਾਲ ਭਿਆਨਕ ਬਿਮਾਰੀਆਂ ਜਿਹੜੀਆਂ ਨੇ ਉਹ ਫੈਲਣ ਦਾ ਡਰ ਬਣਿਆ ਰਹਿੰਦਾ ਹੈ। ਇਹੀ ਨਹੀਂ, ਫੈਲਣ ਦਾ ਡਰ ਨਹੀਂ ਬਣਿਆ, ਜਦਕਿ ਬਿਮਾਰੀਆਂ ਦੇ ਨਾਲ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਬਿਮਾਰ ਵੀ ਨੇ। ਇਸ ਸਾਰੀ ਗੱਲ ਦਾ ਖੁਲਾਸਾ ਜਿਹੜਾ ਹੈ ਉਹ ਮੁਹੱਲੇ ਵਾਸੀਆਂ ਨੇ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਲਗਾਤਾਰ ਪ੍ਰਸ਼ਾਸਨ ਨੂੰ ਇਹ ਮੰਗ ਕੀਤੀ ਹੈ ਕਿ ਇਹ ਸੀਵਰੇਜ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ, ਪਰ ਪ੍ਰਸ਼ਾਸਨ ਵੱਲੋਂ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਇੱਥੋਂ ਤੱਕ ਕਿ ਆਨਲਾਈਨ ਐਪਲੀਕੇਸ਼ਨ ਦੇ ਜ਼ਰੀਏ ਵੀ ਉਹਨਾਂ ਨੇ ਕਿਹਾ ਹੈ ਕਿ ਅਸੀਂ ਜਿਹੜਾ ਹੈ ਉਹ ਲਿਖਤੀ ਦੇ ਵਿੱਚ ਐਪਲੀਕੇਸ਼ਨ ਸਬਮਿਟ ਕਰਵਾਈ ਹੈ, ਪਰ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਸਾਡੇ ਤੱਕ ਜਿਹੜਾ ਹੈ ਉਹ ਉਹਨਾਂ ਨੇ ਗੱਲਬਾਤ ਹੀ ਨਹੀਂ ਪੁੱਛੀ ਗਈ, ਨਾ ਹੀ ਸਾਡੇ ਮਸਲੇ ਜਿਹੜੇ ਨੇ ਉਹ ਸੁਲਝਾਏ ਗਏ ਨੇ। ਤੇ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਲਗਾਤਾਰ ਬਿਮਾਰੀਆਂ ਦੇ ਨਾਲ ਜੂਝ ਰਹੇ ਹਾਂ, ਭਿਆਨਕ ਬਿਮਾਰੀਆਂ ਤੇ ਇਨਫੈਕਸ਼ਨ ਦੀ ਜੇਕਰ ਅਸੀਂ ਗੱਲ ਕਰੀਏ, ਉਹਨਾਂ ਨੇ ਕਿਹਾ ਕਿ ਬੱਚਿਆਂ ਨੂੰ ਜਿਹੜੀ ਹੈ ਇਨਫੈਕਸ਼ਨ ਹੋ ਰਹੀ ਹੈ ਤੇ ਬੱਚਿਆਂ ਦੀ ਸਿਹਤ ਜਿਹੜੀ ਹੈ ਉਹ ਲਗਾਤਾਰ ਖਰਾਬ ਨਜ਼ਰ ਆ ਰਹੀ ਹੈ, ਕਿਉਂਕਿ ਘਰਾਂ ਦੇ ਅੱਗੇ ਜਦੋਂ ਅਜਿਹਾ ਮਾਹੌਲ ਹੋਵੇ, ਸੀਵਰੇਜ ਦੀ ਸਮੱਸਿਆ ਹੋਵੇ, ਗੰਦਗੀ ਜਮ੍ਹਾਂ ਹੋਵੇ, ਤਾਂ ਬਿਮਾਰੀਆਂ ਫੈਲਣਾ ਤਾਂ ਲਾਜ਼ਮੀ ਹੈ। ਤੇ ਲੋਕਾਂ ਨੇ ਕਿਹਾ ਹੈ ਕਿ ਸਾਡੇ ਕੋਲ ਇਹ ਚੀਜ਼ਾਂ ਦੇ ਸ- ਸਬੂਤ ਵੀ ਜਿਹੜੇ ਨੇ ਉਹ ਪਏ ਨੇ, ਜੇ ਤੁਸੀਂ ਕਹੋ ਤੇ ਅਸੀਂ ਦਿਖਾ ਸਕਦੇ ਹਾਂ। ਤੇ ਸਾਰੀ ਗੱਲਬਾਤ ਜਿਹੜੀ ਹੈ ਮੁਹੱਲਾ ਵਾਸੀਆਂ ਨੇ ਕਹੀ ਹੈ। ਆਓ ਤੁਹਾਨੂੰ ਵੀ ਸੁਣਾ ਦਿੰਦੇ ਹਾਂ, ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਦੇ ਨਾਲ ਲੋਕ ਜਿਹੜੇ ਨੇ ਉਹ ਬਿਮਾਰੀਆਂ ਦੇ ਨਾਲ ਜੂਝ ਰਹੇ ਨੇ।
ਸਮੱਸਿਆ ਸਰ, ਗਲੀ ਘੱਟੋ ਘੱਟ ਡੇਢ ਮਹੀਨਾ ਹੋ ਗਿਆ ਹੈ ਨਾ, ਵੈਸੇ ਤਾਂ ਡੇਢ ਸਾਲ ਹੋ ਗਿਆ ਹੈ ਨਾ, ਜਦੋਂ ਦੀ ਇਹ ਗਲੀ ਬਣੀ ਹੈ ਪਾਣੀ ਜਾਂਦਾ ਹੀ ਨਹੀਂ ਹੈਗਾ ਹੈ ਨਾ, ਮਤਲਬ ਇੱਦਾਂ ਹੀ ਬਲੌਕ ਰਹਿੰਦਾ ਹੈ। ਬਟ ਡੇਢ ਮਹੀਨੇ ਤੋਂ ਤਾਂ ਲਗਾਤਾਰ ਬਲੌਕ ਹੈ। ਤੁਸੀਂ ਉਹ ਥੋੜਾ ਜਿਹਾ ਪਿੱਛੇ ਜੇ ਦੇਖੋਗੇ ਨਾ ਤਾਂ ਉੱਥੇ ਮਤਲਬ ਐਡੀ ਐਡੀ ਮੋਟੀ ਥਿਕਨੈਸ ਹੈ ਜਿਹੜੀ ਉਹ ਗੰਦ ਜੰਮਿਆ ਹੋਇਆ ਹੈ, ਮਤਲਬ ਹੈ ਨਾ, ਜਿਵੇਂ ਲੋ- ਲੋਕਾਂ ਦੀ ਫਲੱਸ਼ ਦਾ ਜਿਹੜਾ ਆ ਉਹ ਵੀ ਓਵਰਫਲੋ ਕਰੀ ਜਾਂਦਾ ਉੱਪਰ ਗਲੀ ਦੇ ਵਿੱਚ ਹੈ ਨਾ। ਹੁਣ ਤਾਂ ਡੇਢ ਮਹੀਨੇ ਤੋਂ ਇੰਨੀ ਜ਼ਿਆਦਾ ਪਰੇਸ਼ਾਨੀ ਹੈ ਕਿ ਮਤਲਬ ਕੀ ਦੱਸੀਏ। ਮਤਲਬ ਜੇ ਸਾਡੇ ਕੱਲ ਹੋ ਜਾਣੇ ਆ ਦੋਨਾਂ ਨੂੰ ਇਨਫੈਕਸ਼ਨ ਦੇ ਨਾਲ, ਇੱਕ ਅਸੀਂ ਮਤਲਬ ਡੀਐਮਸੀ ਸਾਡੇ ਐਡਮਿਟ ਰਿਹਾ, ਇੱਕ ਅਪੈਕਸ ਹੋਟਲ ਹਸਪੀਟਲ ਐਡਮਿਟ ਰਿਹਾ। ਜੇ ਕਹਿੰਦੇ ਹੋ ਤੇ ਤੁਹਾਨੂੰ ਉਹ ਦਿਖਾ ਦਿੰਦੇ ਆ ਅਸੀਂ ਹੈ ਨਾ, ਮਤਲਬ ਇੰਨੇ ਜ਼ਿਆਦਾ ਪਰੇਸ਼ਾਨ ਆ ਅਸੀਂ ਪਏ ਆਪਣੇ ਇਹਨੂੰ ਲੈ ਕੇ।
ਤੁਸੀਂ ਕਦੀ ਕੰਪਲੇਂਟ ਵਗੈਰਾ?
ਤੁਸੀਂ ਇੱਕ ਵਾਰੀ ਨਹੀਂ ਸਰ, ਮੇਰੇ ਕੋਲ ਰਿਟਨ ਚ ਕੰਪਲੇਨਾਂ ਪਈਆਂ। ਆਪਾਂ ਪੀਜੀਆਰਐਸ ਐਮ ਸੇਵਾ ਕੋਈ ਇਹਨਾਂ ਨੇ ਬਣਾਇਆ ਹੋਇਆ ਐਪ ਹਨਾ, ਉਹਦੇ ਤੇ ਕਰਨੇ ਆ। ਪੀਜੀਆਰਐਸ ਐਪ ਚੱਲਿਆ ਹੋਇਆ, ਉਹਦੇ ਤੇ ਵਨ ਬਾਈ ਵਨ ਕੰਪਲੇਨ ਕਰਨੇ ਆ। ਉਹਨਾਂ ਨੇ ਨਵਾਂ ਹੀ ਕੰਮ ਫੜਿਆ ਹੋਇਆ, ਬੈਕ ਐਂਡ ਤੋਂ ਰਿਜ਼ੋਲਵ ਕਰ ਦਿੰਦੇ ਆ, ਸਾਡੇ ਨਾਲ ਕੋਈ ਕਮਿਊਨੀਕੇਸ਼ਨ ਨਹੀਂ ਹੈਗਾ ਇਹਨਾਂ ਦਾ, ਮਤਲਬ ਆਪ ਹੀ ਐਂਡ ਬੈਕ ਐਂਡ ਤੋਂ ਰਿਜ਼ੋਲਵ ਕਰ ਦਿੰਦੇ ਆ। ਮਤਲਬ ਜਿੰਨਾ ਕੰਪਲੇਂਟੈਂਟ ਆ ਉਹਨੂੰ ਕੋਈ ਪੁੱਛਦਾ ਹੀ ਨਹੀਂ ਕਿ ਹਨਾ ਤੁਹਾਡੀ ਰਿਜ਼ੋਲਵ ਹੋ ਗਈ ਕਿ ਨਹੀਂ ਹੋ ਗਈ। ਉਹ ਪਰੇਸ਼ਾਨ ਹੈ ਥੋੜਾ ਜਿਹਾ।
ਮਹੱਲੇ ਦੇ ਕਿਸੇ ਮੋਹਤਬਾਰ ਨੂੰ, ਕਿਸੇ ਐਮਸੀ ਨੂੰ, ਕਿਸੇ ਨੂੰ ਦੱਸੀ ਹੈ ਸਮੱਸਿਆ?
ਉਹ ਸਰ ਸਾਰਿਆਂ ਨੂੰ ਕਹੀਦਾ, ਇੱਥੋਂ ਹੀ ਲੰਘਦੇ, ਸਾਰਿਆਂ ਦਾ ਘਰ ਹੀ ਇਸੇ ਗਲੀ 'ਚ ਹੈ, ਮਤਲਬ ਇੱਥੋਂ ਹੀ ਲੰਘ ਕੇ ਜਾਂਦੇ ਸਾਰੇ, ਪਤਾ ਨਹੀਂ ਕਿਉਂ ਨਹੀਂ ਕਰਦੇ ਹਨਾ, ਕੋਈ ਪ੍ਰੋਬਲਮ ਹੈ। ਮਤਲਬ ਅਸ- ਅਸੀਂ ਤਾਂ ਬੜੀ ਵਾਰੀ ਕਿਹਾ, ਹੁਣ ਤਾਂ ਹਾਰ ਕੇ ਅਸੀਂ ਹਨਾ ਰਿਕੁਐਸਟ ਕੀਤੀ ਹੈ ਕਿ ਯਾਰ ਥੋੜਾ ਜਿਹਾ ਇਹਨੂੰ ਦੇਖੋ ਮਾੜਾ ਜਿਹਾ, ਜ਼ਿਆਦਾ ਪ੍ਰੋਬਲਮ ਹੋ ਗਈ, ਹੁਣ ਬੱਚੇ ਬਿਮਾਰ ਹੋਣੇ ਸ਼ੁਰੂ ਹੋ ਗਏ ਨਾ, ਮਤਲਬ ਡਰ ਲੱਗਦਾ ਪਿਆ ਹਨਾ, ਡੇਂਗੂ ਦਾ ਬਹੁਤ ਜ਼ਿਆਦਾ ਖਤਰਾ ਹੈ। ਹਮੇਸ਼ਾ ਮੱਛਰ ਜਿਹੜਾ ਹੈ ਮੈਂ ਹਨਾ ਉੱਤੇ ਚੱਲਦਾ ਰਹਿੰਦਾ। ਸੋ ਰਿਕੁਐਸਟ ਹੈ ਕਿ ਮਤਲਬ ਹੈ ਨਾ, ਸਾਡੇ ਘਰ ਦੇ ਤੇ ਦੋ ਬੰਦੇ ਬਿਮਾਰ ਹੋ ਗਏ, ਹੁਣ ਤੁਹਾਨੂੰ ਹੈ ਕਿ ਹੋਰ ਬਾਕੀ ਨਾ ਜ਼ਿਆਦਾ ਨਾ ਫੈਲੇ ਇਹ ਬਿਮਾਰੀ, ਹੈ ਨਾ। ਤਾਂ ਰਿਕੁਐਸਟ ਹੈ, ਹੈਂਡਫੁਲ ਰਿਕੁਐਸਟ ਹੈਗੀ ਹੈ ਕਿ ਇਹਨੂੰ ਸੋਲਵ ਕੀਤਾ ਜਾਏ ਕਿਸੇ ਤਰੀਕੇ ਨਾਲ, ਹੈ ਨਾ। ਕਮਿਸ਼ਨਰ ਸਾਹਿਬ ਤੱਕ ਪਹੁੰਚਾਈ ਜਾਏ ਗੱਲ, ਜਾਂ ਡੀਸੀ ਸਾਹਿਬ ਤੱਕ ਪਹੁੰਚਾਈ ਜਾਏ ਗੱਲ ਸਾਡੀ, ਹੈ ਨਾ।
ਸਮੱਸਿਆ ਹੈ ਗਲੀ ਦੀ ਹੈ, ਦੇਖ ਲਓ ਇੰਨਾ ਬੁਰਾ ਹਾਲ ਹੈ ਗਲੀ ਦਾ, ਸਾਨੂੰ ਮਹੀਨਾ ਹੋ ਚੱਲਿਆ ਹੈ, ਪਾਣੀ ਗੰਦੇ ਵਿੱਚ ਹੀ, ਅੰਦਰ ਵੀ ਜਾਏ ਕਰਨੇ, ਬਾਹਰ ਵੀ ਜਾਏ ਕਰਨੇ, ਇੰਨਾ ਬੁਰਾ ਹਾਲ ਹੈ ਨਾ, ਕੋਈ ਕਹਿਣ ਦੀ ਹੱਦ ਨਹੀਂ।
ਤੁਸੀਂ ਕਿਸੇ ਨੂੰ ਕਿਹਾ ਨਹੀਂ ਪ੍ਰਸ਼ਾਸਨ ਨੂੰ?
ਕਿਹਾ ਕਿੰਨੇ ਜਣਿਆਂ ਨੂੰ, ਜਿਹੜਾ ਕੋਈ ਆਂਦਾ ਹੈ ਬਸ ਇਦਾਂ ਹੀ ਹੈ, ਕੋਈ ਵੀ ਨਹੀਂ ਪੁੱਛਦਾ, ਨਾ ਹੀ ਕੋਈ ਠੀਕ ਕਰੇ ਕਰਦਾ ਤੇ ਨਾ ਕੁਛ, ਨਾ ਐਮਸੀ ਸੁਣਦੇ ਆ, ਨਾ ਕੋਈ ਸੁਣਦਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।